ਆਪਾਂ ਨਾ ਜਾ ਰਹੇ ਆ ਤੂਥਕੁੜੀ। ਤੂਥਕੁੜੀ ਦਾ ਅ, ਅਗਲੇ ਬੰਨੇ ਆਪਾਂ ਜਾਣਾ ਹੈਗਾ ਰਮੇਸ਼ਵਰਮ, ਤੇ ਇੱਥੇ ਇੱਕ ਫੈਕਟਰੀ ਲੱਗੀ ਹੋਈ ਹੈ ਜਿੱਥੇ ਲੂਣ ਤਿਆਰ ਕੀਤਾ ਜਾਂਦਾ। ਤੇ ਲੂਣ ਵਾਲੀ ਫੈਕਟਰੀ ਕਿਵੇਂ ਲੂਣ ਬਣਾਉਂਦੇ ਨੇ, ਫੈਕਟਰੀ ਦੇ ਵਿੱਚ ਤਾਂ ਨਹੀਂ, ਆਪਾਂ ਲੂਣ ਦੇ ਤੁਹਾਨੂੰ ਖੇਤ ਵਿਖਾਉਣੇ ਆ। ਇੱਧਰਲੇ ਬੰਨੇ ਨਿਗਾਹ ਮਾਰੋ, ਆ ਸਾਰਾ ਪਾਣੀ ਖੜਾ ਆ ਟੋਟਲੀ। ਉਹ ਫੈਕਟਰੀ ਆ ਲੂਣ ਵਾਲੀ, ਆ ਸਾਰਾ ਪਾਣੀ ਖੜਾ ਆ ਤੇ ਪਾਣੀ ਉਧਰੋਂ ਪਾਈਪਾਂ ਦੇ ਰਾਹੀਂ ਆਉਂਦਾ ਹੈਗਾ। ਆਹ ਦੇਖੋ ਤੁਹਾਨੂੰ, ਆਹ ਪਾਈਪ ਨੱਪੇ ਹੋਏ ਨੇ ਥੱਲੇ, ਆਹ ਪਾਈਪ ਥੱਲੇ ਨੱਪੇ ਆ। ਜਿਵੇਂ ਉਧਰੋਂ ਕਿਆਰੇ 'ਚ ਇੱਧਰ ਆਇਆ ਤੇ ਇਸ ਤੋਂ ਬਾਅਦ ਦੇ ਵਿੱਚ ਇਹ ਪਾਣੀ ਉਧਰ ਨੂੰ ਛੱਡ ਦੇਣਗੇ ਉਹ ਖਾਲੇ ਦੇ ਰਾਹੀਂ, ਫਿਰ ਇਹ ਪਾਣੀ ਉਹ ਦੂਜੇ ਬੰਨੇ ਜਾਏਗਾ। ਇੱਧਰ ਆ ਲੂਣ ਦੇ ਢੇਰ ਪਏ ਹੋਏ ਨੇ, ਆ ਵੇਖੋ। ਉਹ ਪਾਣੀ ਨੂੰ ਫਿਰ ਇੱਧਰ ਛੱਡਣਗੇ ਇਹ ਸਾਈਡ ਤੇ। ਤੇ ਇੱਥੇ ਜਦੋਂ ਪਾਣੀ ਖੜਾ ਰਹੇਗਾ, ਹਫ਼ਤੇ ਦੇ ਵਿੱਚ ਦੋ ਵਾਰ ਇਹ ਲੂਣ ਤਿਆਰ ਹੁੰਦਾ ਹੈ। ਜਿੰਨੀ ਜ਼ਿਆਦਾ ਧੁੱਪ ਪਵੇਗੀ, ਓਨਾ ਜ਼ਿਆਦਾ ਇਹ ਲੂਣ ਤਿਆਰ ਹੋਵੇਗਾ। ਆ ਵੇਖੋ, ਆ ਸਾਰਾ ਲੂਣ ਹੀ ਆ ਜੰਮਦਾ ਪਿਆ, ਧੁੱਪ ਦੇ ਨਾਲ ਜੰਮਦਾ। ਜਿਵੇਂ ਠੰਡ ਦੇ ਨਾਲ ਪਾਣੀ ਜੰਮਦਾ ਤੇ ਉਵੇਂ ਧੁੱਪ ਦੇ ਨਾਲ ਇਹ ਲੂਣ ਜੰਮਦਾ। ਆ ਸਾਰੇ ਕਿਆਰੇ ਪਾਏ ਹੋਏ ਆ ਤੇ ਇਧਰਲੇ ਬੰਨੇ ਆ ਲੂਣ ਦੇ ਲੱਗੇ ਹੋਏ ਢੇਰ। ਆ ਵੇਖੋ, ਆ ਸਾਰੇ ਨਮਕ ਦੇ ਢੇਰ ਨੇ, ਕਿੰਨੇ ਚਿੱਟੇ ਚਿੱਟੇ ਲੱਗਦੇ ਪਏ। ਆ ਸਾਰਾ ਨਮਕ ਹੀ ਪਿਆ ਆ। ਉਹ ਸਾਹਮਣੇ ਲੱਗੀ ਹੋਈ ਫੈਕਟਰੀ ਆ ਬਹੁਤ ਦੂਰ ਦੂਰ ਤੱਕ। ਮੈਂ ਤਾਂ ਪਹਿਲਾਂ ਆਖਿਆ, ਮੈਨੂੰ ਪਤਾ ਨਹੀਂ ਸੀਗਾ, ਤੇ ਮੈਂ ਕਿਹਾ ਕਿਤੇ ਝੋਨਾ ਲਾਉਣ ਵਾਸਤੇ ਇਹਨਾਂ ਨੇ ਕਿਆਰੀਆਂ ਪਾਈਆਂ ਹੋਈਆਂ ਨੇ। ਉਸ ਤੋਂ ਬਾਅਦ ਵਿੱਚ ਇੱਥੇ ਅੱਜ ਤੋਂ ਢੇਰ ਵੇਖੇ ਤੇ ਉਧਰੋਂ ਇੱਥੇ ਇੱਕ ਬਾਈ ਬਿਹਾਰ ਤੋਂ, ਉਹ ਇੱਥੇ ਪਤਾ ਨਹੀਂ ਕੰਮ ਕੁਮ ਕਰਦਾ, ਤੇ ਉਹ ਉਹ ਮੇਰੇ ਕੋਲ ਆਇਆ ਤੇ ਉਹ ਕਹਿੰਦਾ, ਬਾਈ ਜੀ ਇਹ ਨਮਕ ਹੈ, ਇਹ ਲੂਣ ਇੱਥੇ ਜੰਮਦਾ। ਪਹਿਲਾਂ ਕਹਿੰਦਾ ਵੀ ਆਹ ਆਹ ਜਿਹੜੀਆਂ ਕਿਆਰੀਆਂ ਦੇ ਵਿੱਚ ਪਾਣੀ ਹੈ, ਵੀ ਦੋ ਦਿਨ ਅਸੀਂ ਇਹਨੂੰ ਇੱਥੇ ਖਿਲਾਰਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਪਾਣੀ ਜਿਹੜਾ ਇੱਧਰ। ਆਹ ਵੀਰ ਜੀ ਹੈਗੇ ਨੇ ਦਿੱਲੀ ਤੋਂ, ਤੇ ਇਹਨਾਂ ਨੇ ਵੀ ਆਪਣੇ ਨਾਲ ਗੱਲਬਾਤ ਕੀਤੀ ਤੇ ਵੀਰ ਕਹਿੰਦਾ ਵੀ ਮੇਰਾ ਦੋਸਤ ਹੈਗਾ ਤੇ ਰਹਿਣ ਵਾਸਤੇ ਆਪਣਾ ਪ੍ਰਬੰਧ ਕਰੇਗਾ। ਅੱਜ ਸ਼ਾਇਦ ਕੰਮ ਬਣ ਹੀ ਜਾਏਗਾ। ਤੇ ਬਣ ਗਿਆ, ਬਣ ਗਿਆ, ਚਲੋ ਕੋਈ ਗੱਲ ਨਹੀਂ।
ਬਣ ਗਿਆ ਜੀ, ਗੱਲ ਕੋਈ ਨਾ, ਗੱਲ ਹੀ ਕੋਈ ਨਹੀਂ।
ਤੇ ਵੀਰ ਨੇ ਆਪਣਾ ਪ੍ਰਬੰਧ ਕਰਤਾ। ਤੇ ਹੁਣ ਵੈਸੇ ਤਾਂ ਆਪਾਂ ਗਾਂਹ ਦਸ ਕਿਲੋਮੀਟਰ ਜਾਣਾ ਸੀ, ਤੇ ਹੁਣ ਆਪਾਂ ਇੱਥੇ ਹੀ ਸ਼ਾਇਦ ਮੇਨ ਬੜੀ ਆਪਾਂ ਰੁਕਾਂਗੇ। ਆਹ ਸਾਹਮਣੇ ਆ ਫੈਕਟਰੀ ਆ ਲੂਣ ਵਾਲੀ, ਤੇ ਆਹ ਕੰਮ ਕਰਕੇ ਇੱਧਰੋਂ ਆਉਂਦੇ ਪਏ ਆ। ਤੋੜ ਵੇਖੋ ਕਿੰਨਾ ਜ਼ਿਆਦਾ ਕਾਰੋਬਾਰ, ਬਹੁਤ ਵੱਡਾ ਕੰਮ ਹੈ ਇੱਥੇ। ਆਹ ਵਾਲਾ ਜਿਹੜਾ ਨਮਕ ਹੈ ਨਾ, ਜਿਵੇਂ ਆਪਾਂ ਥੈਲੀਆਂ ਦੇ ਵਿੱਚ ਖੁੱਲਾ ਨਮਕ ਨਹੀਂ ਲੈਂਦੇ, ਖੁੱਲਾ ਲੂਣ, ਸੇਮ ਉਹੀ ਹੀ ਹੈ ਤੇ ਉਵੇਂ ਦਾ ਟੇਸਟ ਹੈ ਜਿਹੜਾ ਆਪਾਂ ਤੋੜਿਆਂ ਦੇ ਵਿੱਚ, ਬਿਲਕੁਲ ਉਵੇਂ ਦਾ ਟੇਸਟ ਹੈਗਾ। ਇਹ ਜਿਹੜਾ ਇਸ ਟਾਈਮ ਪਿਓਰ ਨਮਕ, ਇਹਦੇ ਆਇਓਡੀਨ ਵਗੈਰਾ ਕੁਝ ਨਹੀਂ ਪਿਆ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਪੈਕਟਾਂ ਦੇ ਵਿੱਚ ਪੈਕਿੰਗ ਕਰਦੇ ਨੇ। ਆਹ ਤੁਸੀਂ ਵੇਖ ਸਕਦੇ ਢੇਰ ਲੱਗੇ ਹੋਏ ਆ, ਪੂਰਾ ਨਮਕ ਹੀ ਨਮਕ ਹੈ, ਇੱਦਾਂ ਜਿਵੇਂ ਬਰਫ਼ ਜੰਮੀ ਹੋਈ ਹੈ।
ਪੂਰਾ ਬਰਫ਼ ਵਾਲਾ ਹਿਸਾਬ ਕਿਤਾਬ ਇਹ ਨਮਕ ਆ। ਸਾਰੇ ਖੇਤ ਵੇਖੋ, ਇਹ ਸਾਰੇ ਖੇਤ, ਜਿੰਨੀ ਧੁੱਪ ਪਏਗੀ ਉਨਾ ਜ਼ਿਆਦਾ ਇਹ ਛੇਤੀ ਜੰਮਦਾ। ਜਿਵੇਂ ਬਰਫ਼ ਜਿਹੜੀ ਉਹ ਠੰਡੇ ਠੰਡਕ ਦੇ ਵਿੱਚ ਜੰਮਦੀ ਹੈ, ਇਹ ਗਰਮੀ ਦੇ ਵਿੱਚ ਜੰਮਦਾ। ਇਹ ਹਿਸਾਬ ਕਿਤਾਬ ਇੱਥੋਂ ਦਾ ਲੂਣ ਦਾ। ਇੱਧਰ ਢਲਦਾ ਪਿਆ ਸੂਰਜ ਇਹ ਗਵਾਹੀ ਭਰਦਾ ਹੈ ਕਿ ਅੱਜ ਦੇ ਦਿਨ ਦਾ ਅੰਤ ਹੋਣ ਵਾਲਾ ਹੈ। ਤੇ ਇੱਧਰ ਲੂਣ ਦੀਆਂ ਪਈਆਂ ਹੋਈਆਂ ਛੋਟੀਆਂ ਛੋਟੀਆਂ ਢੇਰੀਆਂ ਤੇ ਉਧਰ ਦੂਰ ਕਿਆਰੀਆਂ ਦੇ ਵਿੱਚ ਖੜਾਇਆ ਪਾਣੀ ਜਿਹੜਾ ਜੰਮ ਕੇ ਲੂਣ ਦਾ ਰੂਪ ਧਾਰਨ ਕਰਦਾ ਪਿਆ। ਚੱਲ ਵੀ ਆਪਣੇ ਝੋਟੇ ਨੇ ਅੱਜ ਪੂਰਾ ਸਾਥ ਦਿੱਤਾ, ਸੌ ਤੋਂ ਵੱਧ ਚਲਾ ਦਿੱਤਾ ਪਾਪ ਦਾ ਝੋਟਾ। ਝੋਟਾ ਮਿੱਤਰਾਂ ਦਾ ਚੱਲਦਾ ਕਰਾਉਂਦਾ, ਬਹਿ ਜਾ ਬਹਿ ਜਾ ਨੀ ਝੋਟਾ ਮਿੱਤਰਾਂ ਦਾ। ਹੋਰ ਪਿਛਲੇ ਬੰਨੇ ਆਏ ਆ ਤੇ ਆਹ ਖੇਤ ਦੇ ਵਿੱਚ ਜਿਹੜਾ ਨਮਕ ਹੈ ਨਾ, ਉਹ ਐ ਸਾਰਾ ਜੰਮਿਆ ਪਿਆ ਚਿੱਟਾ ਚਿੱਟਾ। ਆ ਤੁਸੀਂ ਵੇਖੋ, ਇਧਰਲੇ ਬੰਨੇ ਪਾਣੀ ਜਿਵੇਂ ਸੁੱਕ ਗਿਆ ਤੇ ਉਹ ਲੂਣ ਬਣ ਗਿਆ। ਤੇ ਆਹ ਪਾਈਪਾਂ ਦੇ ਰਾਹੀਂ ਜਿਵੇਂ ਪਾਣੀ ਇਧਰੋਂ ਛੱਡਦੇ ਨੇ। ਆ ਵੇਖੋ, ਐ ਜੰਮਿਆ ਪਿਆ ਨਾ ਜਿਵੇਂ ਖੰਡ ਸਾੜੀ ਹੁੰਦੀ। ਪੋਲਾ ਆਇਆ ਜੇ, ਜਿਵੇਂ ਜਿਵੇਂ ਟਾਈਮ ਲੰਘੂਗਾ ਉਵੇਂ ਉਵੇਂ ਜੰਮਦਾ ਜਾਏਗਾ, ਪੂਰਾ ਹਾਰਡ ਜਿਹਾ ਹੋ ਜਾਏਗਾ, ਕੱਚਾ ਜਿਹਾ ਜੇ। ਜਿਵੇਂ ਬਰਫ਼ ਨਹੀਂ ਜੰਮਦੀ ਹੈਗੀ, ਘੰਟਾ ਕੁ ਪਾਣੀ ਰੱਖ ਦਿੰਦੇ ਆ, ਉਸ ਤਰ੍ਹਾਂ ਦਾ ਹਿਸਾਬ ਕਿਤਾਬ ਹੋਇਆ ਪਿਆ। ਥੱਲੇ ਚਿੱਕੜ ਏ, ਉੱਤੇ ਤੇ ਲੂਣ ਏ। ਨਤਾਰਦੇ ਫਿਰ ਇਹਨੂੰ। ਆ ਲਿਖ ਦਿੰਦੇ ਆਪਾਂ S A H B Sahib U, ਇਹ ਆਪਣਾ ਨਾਂ ਹੋ ਗਿਆ sahb sandhu। ਵੇਖੋ ਕਿੰਨਾ ਸ਼ਾਨਦਾਰ ਲੱਗਦਾ ਪਿਆ ਨਾ, ਪੂਰੀ ਘੈਂਟ ਗੱਲਬਾਤ ਬਣ ਗਈ। ਖੇਤ ਇਦਾਂ ਲੱਗਦੇ ਨੇ ਜਿਵੇਂ ਗਲੇਸ਼ੀਅਰ ਦੇ ਵਿੱਚ ਬਰਫ਼ ਜੰਮੀ ਹੁੰਦੀ ਹੈ, ਤੇ ਬਰਫ਼ ਉਹ ਜੰਮਦੀ ਹੈ ਠੰਡ ਨਾਲ। ਆਹ ਕਿਆਰੀਆਂ ਬਣੀਆਂ ਹੋਈਆਂ ਨੇ ਤੇ ਇਹਦੇ ਦੇ ਖੜ ਕੇ ਆਪਦਾ ਕੋਈ ਸਮਾਨ ਰੱਖ ਕੇ ਇਹਨੂੰ ਖਰੋਚ ਖਰੋਚ ਕੇ ਇਹਦੇ ਉੱਪਰ ਰੱਖਣ ਵਾਸਤੇ ਬਣਾਈਆਂ ਹੋਈਆਂ। ਤੇ ਉਹ ਵੱਟਾਂ ਪਈਆਂ ਹੋਈਆਂ ਨੇ, ਤੋੜੀ ਵੱਟਾਂ ਹੀ ਵੱਟਾਂ। ਬਹੁਤ ਸ਼ਾਨਦਾਰ ਵਧੀਆ ਲੱਗਦਾ ਪਿਆ। ਪੂਰਾ Salt ਹੀ ਹੈ ਨਮਕ, ਪੂਰਾ Salt ਵਿਖਾਉਂਦਾ ਆਪਦਾ। ਨਮਕ ਦੀ ਖੇਤੀ ਹੈ। ਤੇ ਕੱਲ ਬਾਈ ਜੀ ਹੋਣੀ ਆਪਾਂ ਨੂੰ ਇਸ ਜਗ੍ਹਾ ਤੇ ਮਿਲੇ ਸੀ ਜਿੱਥੋਂ ਆਪਣਾ ਪਲਾਨ ਚੇਂਜ ਹੋ ਗਿਆ। ਤੇ ਆ ਜਿਵੇਂ ਜਿਵੇਂ ਪਾਣੀ ਪਿਆ ਰਹਿੰਦਾ, ਹੌਲੀ ਹੌਲੀ ਇਹ ਲੂਣ ਉੱਪਰਲੇ ਬੰਨੇ ਆ ਕੇ ਤੇ ਜੰਮਣਾ ਸ਼ੁਰੂ ਹੋ ਜਾਂਦਾ। ਬਹੁਤ ਵੱਡਾ ਕਾਰੋਬਾਰ ਇੱਥੇ ਲੂਣ ਦਾ। ਜਿੱਥੇ ਵੀ ਤੁਸੀਂ ਵੇਖੋਗੇ ਸਾਰੇ ਬੰਨੇ ਇਦਾਂ ਕਿਆਰੀਆਂ ਪਈਆਂ ਹੋਈਆਂ, ਜਿਵੇਂ ਝੋਨਾ ਲਾਉਣ ਵਾਸਤੇ ਚਿੱਕੜ ਮਾਰਿਆ ਹੁੰਦਾ। ਸੁਣਿਆ ਤਾਂ ਬੜੀ ਵਾਰੀ ਸੀਗਾ ਕਿ ਲੂਣ ਇਸ ਤਰ੍ਹਾਂ ਜੰਮਦਾ ਵੀ ਸਮੁੰਦਰ ਦੇ ਪਾਣੀ ਨਾਲ, ਤੇ ਵੇਖਿਆ ਆਪਾਂ ਪਹਿਲੀ ਵਾਰੀ ਆ। ਅਚਾਨਕ ਜਾਂਦਿਆਂ ਜਾਂਦਿਆਂ ਨਿਗਾਹ ਪੈ ਗਈ, ਇਹ ਵੀ ਆਪਾਂ ਰੰਗ ਵੇਖਣੇ ਸੀ ਤੇ ਉਹ ਅੱਜ ਆਪਾਂ ਵੇਖ ਲਿਆ ਸਮੁੰਦਰ ਦੇ ਪਾਣੀ ਦੇ ਨਾਲ ਕਿਵੇਂ ਲੂਣ ਜੰਮਦਾ ਤੇ ਪਾਣੀ ਖੜਾ ਰਹਿੰਦਾ ਤੇ ਹੌਲੀ ਹੌਲੀ ਉਹ ਪਾਣੀ ਨੂੰ ਗਾਂਹ ਟਰਾਂਸਫਰ ਕਰਦੇ ਆ। ਉਸ ਤੋਂ ਬਾਅਦ ਦੇ ਵਿੱਚ ਦੋ ਤਿੰਨ ਦਿਨਾਂ ਬਾਅਦ, ਹਫ਼ਤੇ ਦੇ ਵਿੱਚ ਦੋ ਦਿਨ ਬਾਅਦ ਇਹ ਜਿਹੜਾ ਇਹ ਲੂਣ ਜੰਮਦਾ ਹੈਗਾ। ਪਾਣੀ ਜਿਵੇਂ ਗਾਂਹ ਆਉਂਦਾ ਤੇ ਕਿਆਰੀਆਂ ਪਾਈਆਂ, ਪਹਿਲਾਂ ਜਿਵੇਂ ਥੋੜਾ ਜਿਹਾ ਹਾਰਡ ਰਹਿੰਦਾ, ਘੱਟ ਹਾਰਡ ਹੁੰਦਾ, ਉਸ ਤੋਂ ਬਾਅਦ ਜ਼ਿਆਦਾ ਹਾਰਡ ਹੋ ਗਏ ਤੇ ਪਾਣੀ ਜੰਮ ਜਾਂਦਾ। ਉਹ ਸਾਹਮਣੇ ਬਾਈ ਆਟੋ ਲਿਆ ਕੇ ਖੜਾ ਆ, ਵੇਖਦਾ ਪਿਆ ਕਿਤੇ, ਮੈਂ ਕਿਹਾ ਇਹ ਨਾ ਸੋਚੇ। ਠੀਕ ਆ, ਕੀ ਹਾਲ ਮਿੱਤਰਾ? ਇਧਰ ਆਪਾਂ ਨਾਮ ਵੀ ਲਿਖ ਦਿੱਤਾ। ਤਰਪਾਲ ਦੇ ਵਿੱਚੋਂ ਨਮਕ ਕੱਢਿਆ ਜਾ ਰਿਹਾ ਤੇ ਆ ਟਰੱਕ ਲੈ ਕੇ ਆਏ ਆ ਤੇ ਬਾਈ ਇਧਰੋਂ ਗੋਡੀ ਪਾ ਪਾ ਕੇ ਇਹ ਟਰੱਕ ਦੇ ਵਿੱਚ ਲੱਦ ਕੇ ਤੇ ਨਮਕ ਲੈ ਕੇ ਜਾਣਗੇ। ਇਹ ਤੂਤਕੜੀ ਤੇ ਆਪਾਂ ਬਾਹਰ ਹਾਈਵੇ ਤੇ ਆ ਗਏ ਆ ਤੇ ਇਧਰਲੇ ਬੰਨੇ ਵੀ ਸਾਰੇ ਬੰਨੇ ਨਮਕ ਦੀ ਖੇਤੀ ਆ। ਨਮਕ ਬਹੁਤ ਵੱਡੇ ਪੱਧਰ ਤੇ ਉਗਾਇਆ ਜਾਂਦਾ ਤੇ ਬਾਈ ਵੇਖੀ ਜਾਂਦਾ, ਇਹਨਾਂ ਨੂੰ ਲੈਂਗੁਏਜ ਦੀ ਸਮਝ ਨਹੀਂ ਆਉਂਦੀ ਨਾ, ਤਾਂ ਕਰਕੇ ਥੋੜਾ ਡਰਦੇ ਵੀ ਹੈਗੇ ਵੀ ਕੀ ਬਲਾ। ਨਮਕ ਬੀਜਣ ਵਾਸਤੇ ਪਾਣੀ ਇਹ ਜ਼ਮੀਨ ਦੇ ਵਿੱਚੋਂ ਲੈਂਦੇ ਆ। ਉਹ ਸੋਲਰ ਸਿਸਟਮ ਲੱਗੇ ਹੋਏ ਆ ਤੇ ਇੱਧਰ ਇਹਨਾਂ ਆਪਣੀਆਂ ਝੌਂਪੜੀਆਂ ਬਣਾਈਆਂ ਹੋਈਆਂ, ਜਿਨ੍ਹਾਂ ਦੇ ਵਿੱਚ ਆਪਦੇ ਸੰਦ ਪੜੇ ਰੱਖ ਦਿੰਦੇ, ਜਿਵੇਂ ਕਹੀਆਂ ਤੇ ਹੋਰ ਜਿਹੜਾ ਖੇਤੀਬਾੜੀ ਦੇ ਟੂਲ ਨੇ। ਤੇ ਬਾਕੀ ਇਹ ਪਾਣੀ ਨੂੰ ਸਾਰੇ ਨੂੰ ਇਕੱਠਾ ਕਰ ਕਰਕੇ ਤੇ ਇਦਾਂ ਨਮਕ ਬਣਦਾ ਪਿਆ। ਉਹ ਦੂਰ ਦੂਰ ਤੱਕ ਨਮਕ ਦੀਆਂ ਢੇਰੀਆਂ ਨਜ਼ਰ ਆ ਰਹੀਆਂ ਨੇ।